ਦਿਨ ਪ੍ਰਤੀ ਦਿਨ ਹੁਣ ਸਾਨੂੰ ਮਿਲਣੀ ਹੈ ਜੀ।
ਬਿਲਕੁਲ।
ਕਿਉਂਕਿ ਅਸੀਂ ਇਹ ਨਹੀਂ ਕਹਿੰਦੇ ਵੀ ਇਕੱਲੀ ਮੋਦੀ ਦੀ ਸਰਕਾਰ, ਬੀਜੇਪੀ ਦੀ ਸਰਕਾਰ ਇਹ ਮਹਿੰਗਾਈ ਵਧਾਉਂਦੀ ਹੈ, ਸਰਕਾਰਾਂ ਸਾਰੀਆਂ ਮਹਿੰਗਾਈ ਵਧਾਉਂਦੀਆਂ ਜੀ, ਕੋਈ ਘੱਟ ਨਹੀਂ ਹੈ।
ਹੂੰ ਜੀ।
ਲੇਕਿਨ ਮੈਡਮ ਆਮਦਨ ਨਾਲ ਕੌਣ ਚੱਕ ਰਿਹਾ ਜੀ?
ਹੂੰ
ਆਮਦਨ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਜੀ ਚੱਕੀ ਹੈ। ਅਸੀਂ ਇਹ ਨਹੀਂ ਕਹਿੰਦੇ ਹੈ ਵੀ ਕੋਈ ਲਾਭਕਾਰੀ ਜਾਂ ਕੋਈ ਵੇਚ ਕਰਤਾ ਉਹਨੂੰ ਉਹਦਾ ਪੂਰਾ ਮੁੱਲ ਨਾ ਜੀ ਮਿਲੇ, ਲੇਕਿਨ ਕਿਤੇ ਨਾ ਕਿਤੇ ਜਿਹੜਾ ਲੈਣੇ ਵਾਲਾ ਹੈ ਉਹਦੀ ਜੇਬ ਦੇ ਵਜਨ ਘੱਟ ਕਿਵੇਂ ਹੋਣਾ ਹੈ, ਇਹਨਾਂ ਤੇ ਸਰਕਾਰਾਂ ਨੇ ਕਦੋਂ ਗੌਰ ਕੀਤੀ ਹੈ?
ਹੂੰ ਜੀ। ਹੂੰ
ਦੇਖੋ ਸਾਡੀ ਲੇਬਰ ਅੱਜ ਸਾਡੀ ਦਿਹਾੜੀ ਉਹੀ 250, 300, 350 ਤੇ ਆ ਕੇ ਸੀਮਤ ਰਹਿ ਜਾਂਦੀ ਹੈ ਜੀ।
ਜੀ। ਹੂੰ ਬਿਲਕੁਲ ਬਿਲਕੁਲ।
ਮਹਿੰਗਾਈ ਉਹੀ ਜਿਹੜਾ 70-80 ਰੁਪਏ ਦੀ ਤੇਲ ਦੀ ਬੋਤਲ ਹੁੰਦੀ ਸੀ, ਅੱਜ 200 ਰੁਪਏ ਦੀ ਹੈ।
ਹੂੰ
2.5 ਗੁਣਾ ਮਹਿੰਗਾਈ ਵੱਧ ਚੁੱਕੀ ਆ, ਲੇਕਿਨ ਆਮਦਨ ਉੱਥੇ ਦੀ ਉੱਥੇ ਖੜੀ ਹੈ ਮੈਡਮ। ਇਹ ਤੇ ਸਰਕਾਰਾਂ ਕਦੋਂ ਗੌਰ ਕਰਨਗੀਆਂ ਜੀ?
ਬਿਲਕੁਲ। ਤਾਂ ਦੇਖੋ, ਮਹਿੰਗਾਈ ਦੀ ਜਿੱਥੇ ਗੱਲ ਆਉਂਦੀ ਹੈ ਕਿ ਹੁਣੇ-ਹੁਣੇ ਫਿਲਹਾਲ ਦੀ ਘੜੀ ਵੋਟਾਂ ਵੀ ਖਤਮ ਹੋਈਆਂ ਨੇ, ਵੋਟਾਂ ਦੇ ਰਿਜ਼ਲਟ ਵੀ ਆਪਾਂ ਦੇਖ ਚੁੱਕੇ ਹਾਂ। ਦੂਜੇ ਪਾਸੇ ਗਰਮੀ ਇੰਨੀ ਜ਼ਿਆਦਾ ਵੱਧ ਰਹੀ ਹੈ ਤੇ ਤੀਜੇ ਪਾਸੇ ਜਿਹੜੀ ਇਹ ਮਾਰ ਪਈ ਹੈ ਹੁਣੇ ਆਮ ਲੋਕਾਂ ਤੇ ਮਹਿੰਗਾਈ ਦੀ ਪਈ ਹੈ। ਤਾਂ ਜੇਕਰ ਆਪਾਂ ਸਬਜ਼ੀ ਮੰਡੀ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਚੀਜ਼ਾਂ ਦੇ ਰੇਟ ਅਚਾਨਕ ਇੱਥੇ ਵਧੇ ਨੇ ਤੇ ਹਾਲ ਹੀ ਦੇ ਵਿੱਚ ਜਿਹੜੇ ਦੁੱਧ ਦੇ ਵੀ ਰੇਟ ਸੀਗੇ ਉਹ ਇੱਥੇ ਵਧਾਏ ਗਏ ਸੀ।
ਦੇਖੋ ਮੈਡਮ, ਹਰ ਇੱਕ ਚੀਜ਼ ਦਾ ਸਾਨੂੰ ਹੁਣ ਰੇਟ ਅਪ ਦਿਖਣਾ ਹੈ ਜੀ, ਕਿਉਂਕਿ 4.5 ਸਾਲ ਹੁਣ ਸੈਂਟਰ ਸਰਕਾਰ ਦੇ ਕੋਲ ਹੈਗੇ ਆ।
ਜੀ। ਹੂੰ
4.5 ਸਾਲ ਇਹਨਾਂ ਨੇ ਮਹਿੰਗਾਈ ਦੇਖਿਓ ਕਿੱਥੇ ਪਹੁੰਚਾਉਣੀ ਹੈ ਮੈਡਮ, ਕਿੰਨੇ ਸਿਖਰਾਂ ਤੇ ਪਹੁੰਚਾਉਣੀ ਹੈ।
ਹੂੰ ਜੀ।
ਜੇ ਤੁਸੀਂ 2014 ਤੱਕ ਤੋਂ ਲੈ ਕੇ ਆ 2024 ਤੱਕ ਦਾ ਇਹਨਾਂ ਦਾ ਸਫ਼ਰ ਦੇਖੋ ਜਾਂ ਪਿਛਲੀਆਂ ਸਰਕਾਰਾਂ ਦਾ ਸਫ਼ਰ ਦੇਖੋ ਮੈਡਮ, 2.5-3 ਗੁਣਾ ਮਹਿੰਗਾਈ ਹੱਦੋਂ ਵੱਧ ਗਈ ਜੀ, ਹੱਦੋਂ ਜਿੰਨੀ ਜਿੰਨੀ ਵਧਣੀ ਚਾਹੀਦੀ ਉਸ ਤੋਂ ਵੀ ਕ੍ਰਾਸ ਕਰ ਗਈ ਹੈ।
ਹੂੰ ਬਿਲਕੁਲ ਬਿਲਕੁਲ। ਹੂੰ
ਇਸ ਤੇ ਸਰਕਾਰਾਂ ਕਦੋਂ ਸੋਚਣਗੀਆਂ ਜੀ? ਸਾਡਾ ਵਾਰ-ਵਾਰ ਇਹੀ ਸਵਾਲ ਹੁੰਦਾ।
ਜੀ।
ਦੇਖੋ ਠੀਕ ਹੈ, ਲੋਕ ਦਿਨ ਨਹੀਂ ਦੇਖਦੇ, ਰਾਤ ਨਹੀਂ ਦੇਖਦੇ, ਲੋਕ ਮਿਹਨਤ ਕਰਕੇ ਲੋਕਾਂ ਦੀਆਂ ਸਰਕਾਰਾਂ ਕਾਇਮ ਕਰ ਦਿੰਦੇ ਆ ਜੀ, ਕੁਰਸੀਆਂ ਕਾਇਮ ਕਰ ਦਿੰਦੇ ਆ ਜੀ, ਲੇਕਿਨ ਉਹਨਾਂ ਦੇ ਗਰੀਬ ਚੁੱਲ੍ਹਿਆਂ ਤੱਕ ਕਿਹੜੀ ਸਰਕਾਰ ਪਹੁੰਚੂਗੀ?
ਹੂੰ ਜੀ।
ਜਿਹੜੇ ਜ਼ਰੂਰਤਮੰਦ ਆ ਜਾਂ ਜਿਹੜੇ ਕੰਮ ਦੀ ਭਾਲ 'ਚ ਆ, ਜਿਹੜੇ ਰੁਜ਼ਗਾਰ ਦੀ ਭਾਲ 'ਚ ਆ, ਜਿਹੜੇ ਰੋਟੀ ਦੀ ਭਾਲ 'ਚ ਆ, ਜਿਹੜੇ ਰੋਜ਼ ਦੀ ਰੋਜ਼ ਕਮਾਉਣੇ ਵਾਲੇ ਆ।
ਹੂੰ ਜੀ। ਬਿਲਕੁਲ। ਤੇ ਜੇਕਰ ਇੱਥੇ ਆਪਾਂ ਸਰ ਗੱਲ ਕਰੀਏ ਕਿ ਦੇਖੋ ਮਹਿੰਗਾਈ ਜਿਹੜੀ ਹੈ ਇੰਨੀ ਜ਼ਿਆਦਾ ਵੱਧ ਚੁੱਕੀ ਹੈ, ਹਾਲਾਂਕਿ ਜੇਕਰ ਆਪਾਂ ਇੱਥੇ ਗੱਲ ਕਰੀਏ ਕਿ ਜਦੋਂ ਦੀ ਬੀਜੇਪੀ ਪਾਰਟੀ ਆਈ ਹੈ ਫਿਲਹਾਲ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਕੀ ਲੱਗਦਾ ਹੈ ਕਿ ਪੁਰਾਣੇ ਸਮਿਆਂ ਦੇ ਵਿੱਚ ਜਾਂ ਜੇਕਰ ਆਪਾਂ ਇੱਥੇ 10 ਤੋਂ 15 ਸਾਲ ਪਿੱਛੇ ਜਾ ਕੇ ਦੇਖੀਏ ਤਾਂ ਉਸ ਸਮੇਂ ਕੀ ਪ੍ਰਾਈਸ ਸੀ ਤੇ ਅੱਜ ਕੀ ਪ੍ਰਾਈਸ ਨੇ, ਕੀ ਲੱਗਦਾ ਹੈ ਕਿ ਬਹੁਤ ਜ਼ਿਆਦਾ ਮਹਿੰਗਾਈ ਦੀ ਮਾਰ ਵੀ ਪਈ ਹੈ?
ਬਿਲਕੁਲ ਮੈਡਮ, 10 ਸਾਲ ਦੇ ਵਿੱਚ ਮੈਂ ਉਹੀ ਰਿਕਾਰਡ ਦੱਸ ਰਿਹਾ ਜੀ ਇਹਨਾਂ ਦਾ 2.5 ਗੁਣਾ ਤੇ 3 ਗੁਣਾ ਵਧਣ ਦਾ ਜੀ।
ਜੀ। ਹੂੰ
ਅਗਰ ਤੁਸੀਂ ਆਮਦਨ ਦੇਖੋ ਤਾਂ ਇੱਕ ਲੇਬਰ ਦੀ ਲੇਬਰ ਦਿਹਾੜੀ ਉੱਥੇ ਖੜੀ ਹੈ ਜੀ।
ਹਾਂਜੀ।
ਉਹ ਲੇਬਰ ਵਾਲੇ ਨੂੰ ਤਾਂ ਇਹ ਵੀ ਨਹੀਂ ਪਤਾ ਹੈਗਾ, ਜਿਹੜਾ ਮਜ਼ਦੂਰ ਆ ਉਹਨੂੰ ਤਾਂ ਇਹ ਵੀ ਨਹੀਂ ਪਤਾ ਹੈਗਾ ਵੀ ਮੈਨੂੰ ਕਿੰਨੇ ਪੈਸੇ ਮਿਲਣੇ, 250 ਮਿਲਣਾ ਕਿ 300 ਮਿਲਣਾ ਕਿ 400 ਮਿਲਣਾ ਜੀ।
ਹੂੰ ਜੀ।
ਦੇਖੋ, ਉਹਨਾਂ ਤੇ ਕਦੋਂ ਸੋਚਿਆ ਜਾਵੇਗਾ ਜੀ?
ਹੂੰ
ਇੱਕ ਸਿਸਟਮ 'ਚ ਦੇਸ਼ ਨੂੰ ਚਲਾਉਣਾ ਹੈ, ਫੇਰ ਅਗਰ ਇਹਨਾਂ ਲੋਕਾਂ ਨੇ ਵਪਾਰਕ ਘਰਾਣਿਆਂ ਨੂੰ ਜਾਂ ਵਪਾਰਕ ਸੈਕਟਰ ਦੇ ਵਿੱਚ ਹੀ ਕੰਮ ਵੰਡਣਾ ਹੈ, ਪਬਲਿਕ ਸੈਕਟਰ ਦਾ ਨਹੀਂ ਸੋਚਣਾ, ਤਾਂ ਫਿਰ ਸਾਨੂੰ ਨਹੀਂ ਜੀ ਲੱਗਦਾ ਵੀ ਸਰਕਾਰਾਂ ਦੀ ਜ਼ਰੂਰਤ ਹੈ।
ਜੀ। ਹੂੰ ਬਿਲਕੁਲ। ਤੇ ਜੇਕਰ ਇੱਥੇ ਗੈਸ ਸਿਲੰਡਰਾਂ ਦੀ ਵੀ ਗੱਲ ਕੀਤੀ ਜਾਵੇ, ਉਹੀ ਦੇਖੋ 400 450 ਤੱਕ ਦੇ ਜਿਹੜੇ ਸਿਲੰਡਰ ਸੀ ਉਸ ਸਮੇਂ ਆਉਂਦੇ ਸੀ, ਤਾਂ ਹੌਲੀ ਹੌਲੀ ਜਿਹੜੇ ਸਿਲੰਡਰ ਦੀ ਕੀਮਤ ਵੀ ਹੈ ਸਮੇਂ ਦੇ ਨਾਲ ਨਾਲ ਵੱਧਦੀ ਗਈ ਹੈ। ਤਾਂ ਹਾਲਾਂਕਿ ਹੁਣ ਇੱਥੇ ਜੇਕਰ ਆਪਾਂ ਸਿਲੰਡਰ ਦੀ ਕੀਮਤ ਦੀ ਗੱਲ ਕਰੀਏ ਤਾਂ ਜਿਹੜੇ ਕਿਤੇ ਨਾ ਕਿਤੇ ਹੁਣ ਥੋੜਾ ਇਹਦੇ ਵਿੱਚ ਰਾਹਤ ਦੇਖਣ ਨੂੰ ਮਿਲੀ ਸੀ, ਉਹ ਵੀ ਵੋਟਾਂ ਤੋਂ ਪਹਿਲਾਂ ਹੀ। ਤਾਂ ਇੱਥੇ ਕੀ ਲੱਗਦਾ ਹੈ ਕਿ ਜਿਹੜੀ ਸਰਕਾਰਾਂ ਨੇ ਉਹ ਵੀ ਫਿਲਹਾਲ ਦੀ ਘੜੀ ਜਦੋਂ ਵੋਟਾਂ ਦਾ ਸਮੇਂ ਆਉਂਦਾ ਹੈ ਤਾਂ ਉਸੇ ਸਮੇਂ ਸਰਗਰਮ ਹੁੰਦੀਆਂ ਨੇ, ਕਿਉਂਕਿ ਮਹਿੰਗਾਈ ਤਾਂ ਦੇਖੋ ਅਕਸਰ ਹੀ ਵੱਧਦੀ ਰਹਿੰਦੀ ਹੈ ਜਾਂ ਘਟਦੀ ਵੀ ਰਹਿੰਦੀ ਹੈ, ਪਰ ਇੱਥੇ ਸਰਕਾਰਾਂ ਦਾ ਜਿਹੜਾ ਧਿਆਨ ਹੈ ਉਹ ਵੋਟਾਂ ਦੇ ਵੇਲੇ ਜਾ ਕੇ ਹੀ ਲੋਕਾਂ ਤੇ ਕਿਉਂ ਪੈਂਦਾ ਹੈ?
ਬਿਲਕੁਲ ਮੈਡਮ, ਦੇਖੋ ਸਰਕਾਰਾਂ ਬਣਨ ਤੋਂ ਪਹਿਲਾਂ ਜਿਹੜੀਆਂ ਇਹ ਪਾਰਟੀਆਂ ਹੁੰਦੀਆਂ ਜੀ, ਇਹ ਇੱਕ ਦਾਣਾ ਪਾਉਣ ਦਾ ਕੰਮ ਕਰਦੀਆਂ ਜੀ ਲੋਕਾਂ ਨੂੰ।
ਜੀ। ਹੂੰ ਜੀ।
ਜਿਵੇਂ ਅਸੀਂ ਪੰਛੀਆਂ ਨੂੰ, ਜਾਨਵਰਾਂ ਨੂੰ ਦਾਣਾ ਪਾਉਂਦੇ ਆ, ਕਬੂਤਰਾਂ ਨੂੰ ਦਾਣਾ ਪਾਉਂਦੇ ਆ, ਬਸ ਉਹ ਕੰਮ ਆ ਵੀ ਦਾਣਾ ਪਾਇਆ, ਕਬੂਤਰ ਸਾਡੇ ਖੁੱਡੇ 'ਚ ਆਏ, ਸਾਡੀ ਛਤਰੀ ਪਰ ਆਏ, ਉਹਦੇ ਬਾਅਦ ਦਾਣਾ ਮਿਲੇ ਨਾ ਮਿਲੇ ਕੋਈ ਦਿੱਕਤ ਨਹੀਂ ਹੈ।
ਹੂੰ ਜੀ। ਹੂੰ
ਅਗਲੇ 4.5 ਸਾਲ ਉਹੀ ਕਬੂਤਰ ਭੁੱਖੇ ਰਹਿਣ, ਉਹੀ ਕਬੂਤਰ ਵਿਚਾਰੇ ਮਰਨ ਜੀਣ, ਤਾਂ ਉਹ ਕੋਈ ਫਿਕਰ ਨਹੀਂ ਉਹਨਾਂ ਦਾ ਜੀ।
ਬਿਲਕੁਲ।
ਲੇਕਿਨ ਕਹਿਣ ਦਾ ਮਤਲਬ ਇਹ ਹੈ ਵੀ ਅਗਰ ਅਸੀਂ ਸਾਡੇ ਕੋਲ ਆਪਸ਼ਨ ਵੋਟ ਦਾ ਹੀ ਹੈ ਮੈਡਮ, ਅਸੀਂ ਅਗਰ ਵੋਟ ਨਹੀਂ ਪਾਉਂਦੇ ਤਾਂ ਅਸੀਂ ਲੋਕਤੰਤਰ ਤੋਂ ਬਾਹਰ ਹੋ ਜਾਂਦੇ ਹਾਂ।
ਹੂੰ
ਸਾਡੇ ਕੋਲ ਕੋਈ ਹੋਰ ਆਪਸ਼ਨ ਨਹੀਂ ਹੈ ਇਹਨਾਂ ਦੀ ਸੀਟਾਂ ਕਾਇਮ ਕਰਨ ਨੂੰ, ਲੇਕਿਨ ਸਾਡਾ ਹੱਲ ਵੀ ਕਿਸੇ ਕੋਲ ਨਹੀਂ ਜੀ ਹੈ ਸਰਕਾਰਾਂ ਕੋਲ।
ਜੀ। ਤਾਂ ਉਹੀ ਗੱਲ ਹੈ ਕਿ ਦੇਖੋ ਇੰਨੀ ਜ਼ਿਆਦਾ ਮਹਿੰਗਾਈ ਹੋ ਚੁੱਕੀ ਹੈ ਕਿ ਮਹਿੰਗਾਈ ਨੇ ਇੱਥੇ ਆਮ ਘਰਾਂ ਦੇ ਬਜਟ ਨੂੰ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਹਾਲ ਹੀ ਦੇ ਵਿੱਚ ਜਿੱਦਾਂ ਕਿ ਮੈਂ ਪਹਿਲਾਂ ਵੀ ਗੱਲ ਕਰ ਚੁੱਕੀ ਹਾਂ, ਦੁੱਧ ਦੇ ਜਿਹੜੇ ਪ੍ਰਾਈਸ ਸੀ ਉਹ ਵਧੇ ਸੀ, ਤੇ ਹੁਣ ਜਿਹੜਾ ਆਪਾਂ ਸਬਜ਼ੀਆਂ ਦੀ ਇੱਥੇ ਗੱਲ ਕਰ ਰਹੇ ਹਾਂ ਕਿ ਸਬਜ਼ੀਆਂ ਦਾ ਭਾਅ ਵੀ ਇੱਥੇ ਵੱਧ ਚੁੱਕਿਆ ਹੈ। ਤਾਂ ਕੀ ਲੱਗਦਾ ਹੈ ਕਿ ਆਮ ਲੋਕ ਜਿਹੜੇ ਨੇ ਹੁਣੇ ਤੋਂ ਇਹ ਗੱਲਾਂ ਕਰਨ ਲੱਗ ਗਏ ਨੇ ਕਿ ਦੇਖੋ ਇੱਥੇ ਸਰਕਾਰਾਂ ਤਾਂ ਬਣ ਚੁੱਕੀਆਂ ਨੇ, ਹਾਲਾਂਕਿ ਇੱਥੇ ਜਿਹੜੀ ਸਰਕਾਰਾਂ ਬਣ ਚੁੱਕੀਆਂ ਨੇ ਵੋਟਾਂ ਤੋਂ ਬਾਅਦ ਇੱਥੇ, ਪਰ ਜਿਹੜੇ ਵਾਅਦੇ ਸਰਕਾਰਾਂ ਕਰਦੀਆਂ ਨੇ ਉਹ ਕਦੇ ਵੀ ਪੂਰੇ ਨਹੀਂ ਹੁੰਦੇ। ਹਾਲਾਂਕਿ ਜਿਹੜੀ ਮਹਿੰਗਾਈ ਨੂੰ ਲੈ ਕੇ ਵੀ ਲੋਕਾਂ ਵੱਲੋਂ ਇਹ ਇੱਥੇ ਚੀਜ਼ਾਂ ਕਹੀਆਂ ਜਾ ਰਹੀਆਂ ਨੇ ਕਿ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਵੀ ਧਿਆਨ ਦੇਣਾ ਚਾਹੀਦਾ ਹੈ।
ਬਿਲਕੁਲ ਦੇਣਾ ਚਾਹੀਦਾ ਮੈਡਮ, ਨਹੀਂ ਫਿਰ ਕੋਈ ਸਰਕਾਰਾਂ ਦਾ ਕੋਈ ਫਾਇਦਾ ਨਹੀਂ ਜੀ ਹੈ।
ਹੂੰ
ਫਿਰ ਤਾਂ ਉਹੀ ਹੈ ਵੀ 4.5 ਸਾਲ 5 ਸਾਲ ਜਿੱਕਣਾ ਸਰਕਾਰਾਂ ਚਲਾਉਂਦੀਆਂ ਉੱਕਣਾ ਸਾਨੂੰ ਚੱਲਣਾ ਪੈਣਾ ਜੀ।
ਜੀ। ਹੂੰ
ਲੇਕਿਨ ਸਾਡਾ ਮਸਲਾ, ਗਰੀਬ ਮਜ਼ਦੂਰ ਦਾ ਮਸਲਾ, ਲੇਬਰ ਦਾ ਮਸਲਾ ਕਿਸੇ ਸਰਕਾਰ ਨੇ ਜੀ ਹੱਲ ਨਹੀਂ ਕੀਤਾ। ਹਾਲਾਂਕਿ ਜਦੋਂ ਸਰਕਾਰਾਂ ਦੀ ਉੱਠਕ ਬੈਠਕ ਹੁੰਦੀ ਹੈ, ਜਦੋਂ ਸਰਕਾਰਾਂ ਦੀ ਅਲਟਾ ਪਲਟੀ ਹੁੰਦੀ ਹੈ, ਇਹ ਮਜ਼ਦੂਰ, ਲੇਬਰ, ਗਰੀਬ ਕੋਟੇ 'ਚੋਂ ਹੀ ਕਿਤੇ ਨਾ ਕਿਤੇ ਵੋਟਾਂ ਪੈਂਦੀ ਹੈ, ਕਿਉਂਕਿ ਇਹ ਅੱਕੇ ਹੋਏ ਹੁੰਦੇ ਆ ਪਿਛਲੇ ਕੰਮਾਂ ਤੋਂ ਸਰਕਾਰਾਂ ਦੇ।
ਹੂੰ
ਇਸ ਕਰਕੇ ਸਰਕਾਰਾਂ ਨੂੰ ਬਦਲਣ ਦੇ ਵਿੱਚ ਸਭ ਤੋਂ ਵੱਧ ਇਹ ਲੋਕਾਂ ਦਾ ਰੋਲ ਹੁੰਦਾ ਹੈ, ਸਭ ਤੋਂ ਜ਼ਿਆਦਾ ਇਗਨੋਰ ਵੀ ਇਹ ਲੋਕਾਂ ਨੂੰ ਕੀਤਾ ਜਾਂਦਾ ਹੈ।
ਹੂੰ ਬਿਲਕੁਲ। ਤੇ ਇੱਥੇ ਕੀ ਲੱਗਦਾ ਹੈ ਕਿ ਕਿਹੜੇ ਹੋਰ ਕਾਰਨ ਹੋ ਸਕਦੇ ਨੇ ਜਿਸ ਦੇ ਕਰਕੇ ਇੱਥੇ ਜਿਹੜੀ ਚੀਜ਼ਾਂ ਦੀ ਕੀਮਤ ਹੈ ਉਹ ਇੰਨੀ ਜ਼ਿਆਦਾ ਵੱਧ ਰਹੀ ਹੈ? ਸਬਜ਼ੀਆਂ ਨੂੰ ਲਗਾ ਲਓ, ਦੁੱਧ ਨੂੰ ਲਗਾ ਲਓ, ਕੀ ਕਾਰਨ ਹੋ ਸਕਦੇ ਨੇ?
ਮੈਡਮ ਦੇਖੋ, ਜੋ ਸਾਡੀ ਸੋਚ ਸਾਡੀ ਸਮਝ ਦੇ ਵਿੱਚ ਆਉਂਦਾ ਜੀ, ਜਿਹੜੇ ਰੇਟਾਂ ਦੀ ਰੇਟ ਤੈਅ ਕਰਨੇ ਆ ਜੀ, ਇੱਕ ਤਾਂ ਤੁਸੀਂ ਵਪਾਰੀ ਸਿਸਟਮ 'ਚ ਦੇਣਾ ਜੀ ਉਹਨਾਂ ਨੂੰ, ਇੱਕ ਤੁਸੀਂ ਪਬਲਿਕ ਸਿਸਟਮ 'ਚ ਦੇਣਾ ਹੈ ਜੀ।
ਹੂੰ ਜੀ। ਹੂੰ ਜੀ। ਹੂੰ
ਵਪਾਰੀ ਸਿਸਟਮ 'ਚ ਹਮੇਸ਼ਾ ਹੀ ਪਬਲਿਕ ਮਾਰੂ ਹੀ ਸਾਨੂੰ ਰੇਟ ਤੈਅ ਦਿੱਤਾ ਜਾਊਗਾ ਜੀ।
ਜੀ।
ਜੇ ਤੁਸੀਂ ਪਬਲਿਕ ਦੇ ਸਿਸਟਮ ਦੇ ਹਿਸਾਬ ਨਾਲ ਚੱਲੋਗੇ ਫਿਰ ਬਿਲਕੁਲ ਰੀਜਨੇਬਲ ਰੇਟ ਹੋਣਗੇ, ਲੇਕਿਨ ਉਹਨਾਂ ਮੁੱਦਿਆਂ ਤੇ ਉਹਨਾਂ ਸਿਸਟਮ 'ਚ ਜਾ ਕੇ ਸਰਕਾਰਾਂ ਕੰਮ ਨਹੀਂ ਜੀ ਕਰਨਾ ਚਾਹੁੰਦੀਆਂ।
ਹੂੰ ਹਾਂਜੀ, ਬਿਲਕੁਲ। ਤੇ ਕੀ ਲੱਗਦਾ ਹੈ ਕਿਤੇ ਨਾ ਕਿਤੇ ਹਰ ਚੀਜ਼ ਇੱਥੇ ਕਾਰਪੋਰੇਟ ਘਰਾਣਿਆਂ ਦੇ ਅਕੋਰਡਿੰਗ ਚੱਲਦੀ ਹੈ, ਜੋ ਕਿ ਇੱਕ ਆਮ ਲੋਕਾਂ ਦੇ ਲਈ ਜਾਂ ਆਮ ਜਨਤਾ ਤੇ ਭਾਰੂ ਪੈਂਦੀ ਹੈ, ਕੀ ਲੱਗਦਾ ਹੈ?
ਬਿਲਕੁਲ ਪੈ ਰਿਹਾ ਮੈਡਮ, ਉਹੀ ਮੈਂ ਕਹਿਣ ਦੀ ਕੋਸ਼ਿਸ਼ ਕਰ ਰਿਹਾ ਜੀ।
ਹੂੰ
ਦੇਖੋ ਠੀਕ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਦਾ ਸਾਥ ਦਿਓ ਜਾਂ ਨਾ ਦਿਓ, ਅਸੀਂ ਉਹ ਬੰਦੇ ਦੀ ਸਰਕਾਰਾਂ ਦੀ ਆਪਣੀ ਮਰਜ਼ੀ ਹੈ ਜੀ, ਲੇਕਿਨ ਗਰੀਬ ਨੂੰ ਵੀ ਇੰਨਾ ਨਾ ਦੱਬੋ ਵੀ ਜਿਹੜਾ ਹਰੇਕ ਕਮਾਈ ਉਹ ਆ ਜਾਂ ਹਰੇਕ ਆਪਣੇ ਦੇਸ਼ ਦੀ ਚਾਬੀ ਤੁਸੀਂ ਕਾਰਪੋਰੇਟ ਘਰਾਣੇ ਆ ਜਿਹੜੇ ਉਹਨਾਂ ਦੇ ਹੱਥ 'ਚ ਕਰ ਦਿੱਤੀ ਹੈ ਜੀ।
ਜੀ। ਹੂੰ
ਗਰੀਬ ਨੂੰ ਤੁਸੀਂ ਹਮੇਸ਼ਾ ਹੀ ਦਬਾ ਕੇ ਰੱਖਿਆ ਜੀ। ਲੇਕਿਨ ਕਿਤੇ ਨਾ ਕਿਤੇ ਤੁਸੀਂ ਆਪਣਾ ਜੇ ਦੇਸ਼ ਬਚਾਉਣਾ, ਆਪਣੇ ਦੇਸ਼ ਦੀ ਜਨਤਾ ਬਚਾਉਣੀ ਹੈ ਜਾਂ ਜਨਤਾ ਜੀਣ 'ਚ ਆਸਾਨ ਕਰਨੀ ਹੈ, ਤਾਂ ਕਿਤੇ ਨਾ ਕਿਤੇ ਪਬਲਿਕ ਸੈਕਟਰ ਦੇ ਵਿੱਚ ਜਿਹੜੀਆਂ ਰੋਜ਼ ਦੀਆਂ ਸਾਡੀਆਂ ਵਰਤੋਂ 'ਚ ਆਉਣ ਵਾਲੀਆਂ ਚੀਜ਼ਾਂ ਉਹਨਾਂ ਦੇ ਰੇਟ ਤੈਅ ਹੋਣ ਜਾਂ ਐਦਾਂ ਦਾ ਸਿਸਟਮ ਬਣੇ ਵੀ ਜਿਹੜਾ ਰੇਟ ਨਿਕਲਦਾ ਇੱਕ ਵੇਚਦਾਰ ਆ, ਮੈਂ ਦੁਬਾਰੇ ਫੇਰ ਕਹੂੰਗਾ, ਜਿਹੜਾ ਵੇਚਦਾਰ ਉਹਨੂੰ ਵੀ ਪੂਰਾ ਮਿਲਣਾ ਚਾਹੀਦਾ, ਲੇਕਿਨ ਜਿਹੜਾ ਲੈਣਦਾਰ ਦਾ ਜੇਬ ਦਾ ਖਰਚਾ ਉਹ ਕਿਤੇ ਨਾ ਕਿਤੇ ਸਰਕਾਰਾਂ ਉਹਨੂੰ ਉਸ ਤਰੀਕੇ ਨਾਲ ਐਡਜਸਟ ਕਰਨ ਵੀ ਹਰੇਕ ਬੰਦਾ ਆਪਣੇ ਘਰ ਦੀ ਦਾਲ ਸਬਜ਼ੀ ਆਰਾਮ ਨਾਲ ਚਲਾ ਸਕੇ ਜੀ।
ਹੂੰ ਜੀ। ਹੂੰ ਜੀ। ਹੂੰ ਬਿਲਕੁਲ, ਕਿਉਂਕਿ ਦੇਖੋ ਜੇਕਰ ਇੱਥੇ ਆਪਾਂ ਗੱਲ ਕਰੀਏ ਕਿ ਜਦੋਂ ਸਿਲੰਡਰ ਇੱਥੇ ਬਹੁਤ ਜ਼ਿਆਦਾ ਕੀਮਤੀ ਹੋ ਗਏ ਸੀ ਤਾਂ ਕੁਝ ਕੁ ਘਰ ਅਜਿਹੇ ਸੀ ਜਿਹੜੇ ਉਸ ਸਮੇਂ ਇਹ ਚੀਜ਼ਾਂ ਕਹਿਣ ਲੱਗ ਗਏ ਸੀ ਕਿ ਅਸੀਂ ਇੱਥੇ ਜਿਹੜਾ ਗੈਸ ਸਿਲੰਡਰ ਦੀ ਵਰਤੋਂ ਨਹੀਂ ਕਰ ਸਕਦੇ, ਹਾਲਾਂਕਿ ਗੈਸ ਸਿਲੰਡਰ ਇੱਥੇ ਬਹੁਤ ਜ਼ਿਆਦਾ ਮਹਿੰਗੇ ਹੋ ਚੁੱਕੇ ਨੇ। ਤੇ ਕੁਝ ਕੁ ਘਰ ਜਿੱਦਾਂ ਕਿ ਆਪਾਂ ਗੱਲ ਕਰੀਏ ਕਿ ਚੁੱਲ੍ਹੇ ਦੇ ਉੱਤੇ ਹੀ ਆਪਣਾ ਜੋ ਖਾਣਾ ਪਕਾਉਣਾ ਸੀ ਉਹ ਸਾਰਾ ਕੰਮ ਕਰਦੇ ਸੀ। ਤਾਂ ਇੱਥੇ ਕੀ ਲੱਗਦਾ ਹੈ ਕਿ ਜੇਕਰ ਚੀਜ਼ਾਂ ਦੇ ਦੇਖੋ ਰੇਟ ਇੰਨੇ ਜ਼ਿਆਦਾ ਵਧਾਏ ਜਾਂਦੇ ਨੇ, ਇੱਥੇ ਸਰਕਾਰਾਂ ਨੂੰ ਇਹ ਵੀ ਚਾਹੀਦਾ ਹੈ ਕਿ ਦੇਖੋ ਇੱਥੇ ਗਰੀਬ ਵਰਗ ਦੇ ਜਿਹੜੇ ਲੋਕ ਹੁੰਦੇ ਨੇ ਉਸ ਤੋਂ ਵੀ ਜ਼ਿਆਦਾ ਕਈ ਵਾਰ ਕੀ ਹੁੰਦਾ ਹੈ ਕਿ ਗਰੀਬੀ ਰੇਖਾ ਤੋਂ ਵੀ ਜਿਹੜੇ ਥੱਲੇ ਵਾਲੇ ਲੋਕ ਨੇ ਉਹਨਾਂ ਲੋਕਾਂ ਦੇ ਲਈ ਸਰਵਾਈਵ ਕਰਨਾ ਇੱਥੇ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਹੈ। ਤਾਂ ਉਹਨਾਂ ਲੋਕਾਂ ਦੇ ਹਿੱਤ ਦੇ ਲਈ ਇੱਥੇ ਸਰਕਾਰਾਂ ਕਿਉਂ ਨਹੀਂ ਕੁਝ ਕਰਦੀਆਂ?
ਮੈਡਮ ਜੇ ਅਸੀਂ ਨਿਰਾਪੁਰਾ ਸਰਕਾਰਾਂ ਨੂੰ ਵੀ ਕਹੂੰਗੇ ਫਿਰ ਵੀ ਕਿਤੇ ਨਾ ਕਿਤੇ ਠੀਕ ਨਹੀਂ, ਸਰਕਾਰਾਂ ਨੇ ਤਾਂ ਆਪਣੀ ਚਾਲ ਚੱਲਣਾ ਜੀ।
ਜੀ ਜੀ।
ਲੇਕਿਨ ਅਸੀਂ ਅੱਜ ਚੁੱਲ੍ਹਿਆਂ ਦੀ ਸਟੋਵਾਂ ਦੀ ਕਿੰਨੀ ਕੁ ਯੂਜ਼ ਕਰ ਰਹੇ, ਕਿੰਨੀ ਕੁ ਵਰਤੋਂ ਕਰ ਰਹੇ, ਕਿੰਨਾ ਕੁ ਸਾਨੂੰ ਮਿੱਟੀ ਦਾ ਤੇਲ ਮਿਲ ਰਿਹਾ ਜੀ।
ਹੂੰ ਜੀ।
ਦੇਖੋ ਸਾਨੂੰ ਮਜਬੂਰ ਕੀਤਾ ਜਾ ਰਿਹਾ ਜਾਂ ਅਸੀਂ ਖੁਦ ਮਜਬੂਰ ਹੋ ਰਹੇ ਹਾਂ, ਖੁਦ ਅਸੀਂ ਇੰਨੇ ਸੋਲ ਹੋ ਗਏ ਹਾਂ ਵੀ ਅਸੀਂ ਚੁੱਲ੍ਹੇ ਚੌਂਕੇ ਜੋਗੇ ਨਹੀਂ ਸੀ, ਸਿੱਧਾ ਗੈਸ ਬਾਲਿਆ, ਉਹਦੇ ਦੇ ਉੱਤੇ ਸਕਿੰਟਾਂ 'ਚ ਕੰਮ ਕਰਕੇ ਉਹ ਗਏ ਉਹ ਗਏ।
ਹੂੰ
ਹਾਲਾਂਕਿ ਜਦੋਂ ਜੋ ਚੀਜ਼ ਗੈਸ ਤੇ ਬਣਦੀ ਹੈ, ਬਹੁਤ ਪਕਵਾਨ ਇਹੋ ਜਿਹੇ ਆ, ਬਹੁਤ ਰਸੋਈ ਦਾ ਸਿਸਟਮ ਇਹੋ ਜਿਹਾ ਜਿਹੜਾ ਚੁੱਲ੍ਹੇ ਦਾ ਸੇਕ ਹੁੰਦਾ ਜਾਂ ਗੈਸ ਦਾ ਸੇਕ ਹੁੰਦਾ, ਉਹ ਪਕਵਾਨ ਬਣਦਾ ਤੇ ਟੇਸਟ 'ਚ ਵੀ ਫਰਕ ਪੈਂਦਾ ਜੀ।
ਹੂੰ ਜੀ, ਬਿਲਕੁਲ।
ਲੇਕਿਨ ਮਹਿੰਗੀ ਚੀਜ਼ ਲੈਣੀ, ਅੱਜ ਸਿਲੰਡਰ 1500 ਦਾ ਵੀ ਹੋ ਜਾਊਗਾ, ਤਦ ਵੀ ਪਬਲਿਕ ਗੈਸ ਦੇ ਬਿਨਾਂ ਰਹਿ ਨਹੀਂ ਸਕਦੀ।
ਹੂੰ
ਹਾਲਾਂਕਿ ਅੱਜ 5 ਕਿੱਲੋ ਵਾਲੇ, 10 ਕਿੱਲੋ ਵਾਲੇ ਛੋਟੇ ਛੋਟੇ ਸਿਲੰਡਰ ਆਮ ਘਰਾਂ ਦੇ ਵਿੱਚ, ਅਸੀਂ ਗਰੀਬ ਘਰਾਂ ਦੇ ਵਿੱਚ ਵੀ ਦੇਖੇ ਆ, ਕੋਈ ਮਿਹਨਤ ਕਰਨ ਦੀ ਜਿਹੜੀ ਕੋਸ਼ਿਸ਼ ਨਹੀਂ ਜੀ ਕਰਦਾ।
ਜੀ। ਹੂੰ ਉਹੀ ਗੱਲ ਹੈ ਕਿ ਦੇਖੋ, ਇੱਥੇ ਬਿਲਕੁਲ ਸਹੀ ਦਰੁਸਤ ਬਹੁਤ ਫਰਮਾਇਆ ਤੁਸੀਂ ਕਿ ਅੱਜ ਕੱਲ੍ਹ ਲੋਕ ਇੰਨੇ ਜ਼ਿਆਦਾ ਆਲਸੀ ਹੋ ਗਏ ਨੇ, ਕਿਉਂਕਿ ਜਿੱਦਾਂ ਜਿੱਦਾਂ ਟੈਕਨੋਲੋਜੀਜ਼ ਆਉਂਦੀਆਂ ਜਾਂਦੀਆਂ ਨੇ, ਹਾਲਾਂਕਿ ਆਪਾਂ ਇਨਸਾਨ ਵੀ ਬਹੁਤ ਜ਼ਿਆਦਾ ਆਲਸ ਉੱਥੇ ਦਿਖਾਉਣ ਲੱਗ ਜਾਂਦੇ ਹਾਂ। ਜਿੱਦਾਂ ਕਿ ਹੁਣ ਜੇਕਰ ਆਪਾਂ ਟੈਕਨੋਲੋਜੀ ਦੀ ਗੱਲ ਕਰੀਏ ਤਾਂ ਦੇਖੋ, ਗੈਸ ਚੁੱਲ੍ਹਿਆਂ ਦੀ ਇੱਕ ਤਾਂ ਗੱਲ ਆ ਜਾਂਦੀ ਹੈ ਕਿ LPG gas ਦੇ ਜਿਹੜੇ ਸਿਲੰਡਰ ਆਪਾਂ ਵਰਤਦੇ ਹਾਂ ਘਰਾਂ ਦੇ ਵਿੱਚ, ਇੱਕ ਹੈ ਜਿਹੜਾ ਬਿਜਲੀ ਵਾਲਾ ਚੁੱਲ੍ਹਾ ਘਰਾਂ ਦੇ ਵਿੱਚ ਵਰਤਿਆ ਜਾਂਦਾ ਹੈ, ਜਿਸ ਦਾ ਪ੍ਰਯੋਗ ਮੈਕਸੀਮਮ ਹਰ ਘਰ ਦੇ ਵਿੱਚ ਕੀਤਾ ਜਾਂਦਾ ਹੈ। ਤੇ ਕੀ ਲੱਗਦਾ ਹੈ ਕਿ ਕਈ ਵਾਰ ਇਹਨਾਂ ਚੀਜ਼ਾਂ ਦੇ ਚੱਲਦੇ ਆਪਾਂ ਆਪਣਾ ਜਿਹੜਾ ਬਜਟ ਹੈ ਖੁਦ ਹੀ ਹਿਲਾ ਰਹੇ ਹੁੰਨੇ ਆ?
ਬਜਟ ਵੀ ਹਿਲਾ ਰਹੇ ਤੇ ਰਿਸਕ ਵੀ ਲੈ ਰਹੇ ਆ ਮੈਡਮ।
ਜੀ।
ਦੇਖੋ, ਤੁਸੀਂ ਕਰੰਟ ਦੇ ਨਾਲ ਤੁਸੀਂ ਚੱਲ ਰਹੇ ਹੋ ਜੀ ਹਰ ਟਾਈਮ, ਇੱਕ ਰਿਸਕ ਦੇ ਨਾਲ ਚੱਲਦੇ ਹੋ।
ਹੂੰ ਬਿਲਕੁਲ।
ਇਲੈਕਟ੍ਰਿਕ ਚੀਜ਼ ਆ, ਉਹਦੀ ਵਾਇਰ ਕਦੋਂ ਸ਼ਾਰਟ ਹੋ ਜਾਵੇ, ਕੁਛ ਹੋ ਜਾਵੇ, ਖਾਣਾ ਬਣਾਉਂਦੇ ਬਣਾਉਂਦੇ ਕੋਈ ਸਮਾਨ ਤਿਆਰ ਕਰਦੇ ਕਰਦੇ ਚੁੱਲ੍ਹੇ ਤੇ ਇਲੈਕਟ੍ਰਿਕ ਤੇ ਕੋਈ ਕੁਛ ਨਾ ਕੁਛ ਨੁਕਸਾਨ ਕਰ ਬੈਠੀ ਹੈ, ਤਾਂ ਉਹਦਾ ਫਾਇਦਾ ਕੀ ਹੈ ਜੀ?
ਹੂੰ ਜੀ ਜੀ। ਹੂੰ ਜੀ।
ਦੇਖੋ, ਅਸੀਂ ਤਾਂ ਕਹਿੰਦੇ ਵੀ ਜਿੱਥੇ ਵੱਧ ਤੋਂ ਵੱਧ ਅਸੀਂ ਕਰ ਸਕਦੇ, ਦੇਖੋ ਲੋਕਾਂ ਨੇ ਕਰਨਾ ਤਾਂ ਹੈ ਨਹੀਂ ਮੈਡਮ, ਦੇਖੋ ਲੋਕ ਆਪਣੇ ਹਿਸਾਬ ਨਾਲ ਚੱਲਦੇ ਆ ਜੀ।
ਹੂੰ
ਅਸੀਂ ਤਾਂ ਸਿਰਫ ਆਪਣੇ ਵੱਲੋਂ।
ਬਿਲਕੁਲ। ਇੱਕ ਹੋਰ ਕਾਲਰ ਸਰ ਆਪਣੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਥੋੜੀ ਗੱਲਬਾਤ ਕਰਦੇ ਹਾਂ। ਹੈਲੋ। ਹੈਲੋ, ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਨਮਸਕਾਰ ਮੈਡਮ, ਮਾਨਸਾ ਤੋਂ ਬੋਲਦਾ ਜੀ ਰਾਜਿੰਦਰ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਕੀ ਕਹਿਣਾ ਚਾਹੋਗੇ ਸਰ, ਮਹਿੰਗਾਈ ਦੀ ਇੱਕ ਵਾਰ ਫਿਰ ਤੋਂ ਮਾਰ ਪਈ ਹੈ, ਮਹਿੰਗਾਈ ਇੱਕ ਵਾਰ ਫਿਰ ਤੋਂ ਇੱਥੇ ਦੇਖਣ ਨੂੰ ਮਿਲੀ ਹੈ।
ਹਾਂ, ਮਹਿੰਗਾਈ ਤਾਂ ਜੀ ਦੇਖੋ ਹੁਣ ਇਲੈਕਸ਼ਨਾਂ ਹੋ ਕੇ ਹਟੀਆਂ ਨੇ, ਕਾਫੀ ਰੁਪਈਆ ਖਰਚ ਹੋਇਆ ਹੋਇਆ ਹੈ ਤੇ ਉਹ ਸਾਰਾ ਪਬਲਿਕ ਤੇ ਪਊਗਾ।
ਹੂੰ ਜੀ। ਹੂੰ
ਤੇ ਦੂਜੀ ਗੱਲ ਮੈਡਮ ਇਹ ਹੈ ਵੀ ਸਬਜ਼ੀਆਂ ਨੇ ਜਿਹੜੀਆਂ, ਸਬਜ਼ੀਆਂ ਦੇ ਰੇਟ ਦੁੱਗਣੇ ਤਿੱਗਣੇ ਹੋ ਗਏ।
ਹੂੰ
ਵੀ ਇਹ ਸਬਜ਼ੀਆਂ ਜ਼ਿਆਦਾ ਮਹਿੰਗੀਆਂ ਸਬਜ਼ੀਆਂ ਨਾਲੋਂ ਤਾਂ ਪਨੀਰ ਦੀ ਸਬਜ਼ੀ ਕਰ ਲਿਆ ਕਰੋ, ਪਨੀਰ ਸਸਤਾ ਪੈਂਦਾ।
ਜੀ।
ਕਿਉਂਕਿ ਅਸੀਂ 3 ਦਿਨ ਹੋ ਗਏ ਪਨੀਰ ਹੀ ਚੱਲਦਾ, ਕਦੇ ਛੋਲੇ ਪਾ ਲਏ, ਕਦੇ ਕਾਬਲੀ ਚਣੇ ਪਾ ਲਏ, ਕਦੇ ਮਟਰ ਪਾ ਲਏ, ਕੋਈ ਇਸ ਤਰ੍ਹਾਂ ਮਤਲਬ 100-100 ਰੁਪਏ ਕਿਲੋ ਸਬਜ਼ੀ ਬੋਲਦੇ ਆ ਜਿਹੜੀ ਆਪਣੇ ਆਮ ਰੇਂਜ ਤੋਂ ਬਾਹਰ ਹੈ।
ਹੂੰ ਬਿਲਕੁਲ, ਦੇਖੋ ਆਮ ਲੋਕਾਂ ਦੇ ਬਜਟ ਨੂੰ ਸਿੱਧਾ ਸਿੱਧਾ ਅਸਰ ਇੱਥੇ ਪੈਂਦਾ ਹੈ। ਤੇ ਜੇਕਰ ਇੱਥੇ ਮਹਿੰਗਾਈ ਦੀ ਗੱਲ ਕੀਤੀ ਜਾਵੇ, ਹਾਲਾਂਕਿ ਜਿਹੜੇ ਚੰਗੇ ਘਰਾਂ ਦੇ ਲੋਕ ਨੇ ਉਹ ਤਾਂ ਉਹਨਾਂ ਨੂੰ ਫਿਰ ਵੀ ਇੰਨਾ ਫਰਕ ਨਹੀਂ ਪੈਂਦਾ ਜਿੰਨਾ ਕਿ ਇੱਕ ਗਰੀਬ ਵਰਗ ਦੇ ਵਿਅਕਤੀਆਂ ਨੂੰ ਫਰਕ ਪੈਂਦਾ ਹੈ।
ਹਾਂ ਹਾਂਜੀ। ਦੂਜੀ ਗੱਲ ਮੈਡਮ ਇਹ ਹੈ ਕਿ ਜਿਹੜੀ ਸ਼ਰਾਬ ਹੈ, ਦੇਖੋ ਇਹ ਸਾਰਿਆਂ ਤੋਂ ਥੱਲੜੀ ਕੈਟਾਗਰੀ ਲੇਬਰ ਮਹਿਕਮਾ ਜ਼ਿਆਦਾ ਵਰਤਣ ਲੱਗ ਗਿਆ।
ਹੂੰ ਜੀ।
ਇਹ ਗੌਰਮੈਂਟ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ, ਇਹਨੂੰ ਆਧਾਰ ਕਾਰਡ ਨਾਲ ਲਿੰਕ ਕਰਨ, ਕਿਸੇ ਤਰ੍ਹਾਂ ਕਰਨ ਤਾਂ ਕਿ ਇੱਕ ਬੰਦੇ ਨੂੰ ਇੱਕ ਲਿਮਟ ਮਾਤਰਾ ਦੇ ਵਿੱਚ ਤਾਂ ਚਲੋ ਮਿਲ ਜੇ।
ਹੂੰ
ਮਤਲਬ ਬੋਤਲ ਬੋਤਲ ਇੱਕ ਬੰਦਾ ਪੀ ਜਾਂਦਾ, 300-400 ਰੁਪਇਆ ਤਾਂ ਕਮਾਉਂਦਾ ਹੈ ਉਹ, 250-300 ਦੀ ਬੋਤਲ ਪੀ ਜਾਂਦਾ, ਮਤਲਬ ਭੁੱਖਮਰੀ ਜ਼ਿਆਦਾ ਵੱਧਦੀ ਹੈ ਇਹਦੇ ਨਾਲ।
ਹੂੰ ਜੀ। ਹੂੰ
ਚਾਹੇ ਦੇਸ਼ ਨੂੰ ਆਮਦਨ ਹੁੰਦੀ ਹੈ, ਭੁੱਖਮਰੀ ਵੱਧਦੀ ਹੈ।
ਇਹਦੇ ਬਾਰੇ ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ, ਇਹਨਾਂ ਚੀਜ਼ਾਂ ਦੇ ਬਾਰੇ ਹਾਲਾਂਕਿ ਸਰਕਾਰਾਂ ਨੂੰ ਸੋਚਣਾ ਤਾਂ ਚਾਹੀਦਾ ਹੈ, ਪਰ ਲੋਕਾਂ ਦਾ ਉਹੀ ਕਹਿਣਾ ਹੁੰਦਾ ਹੈ ਕਿ ਇੱਥੇ ਸਰਕਾਰਾਂ ਵੀ ਚੁੱਪ ਰਹਿੰਦੀਆਂ ਨੇ। ਹਾਲਾਂਕਿ ਇਹਨਾਂ ਚੀਜ਼ਾਂ ਨੂੰ ਵਧਾਉਣ ਦੇ ਵਿੱਚ ਸਰਕਾਰਾਂ ਦਾ ਹੀ ਕਿਤੇ ਨਾ ਕਿਤੇ ਹੱਥ ਹੁੰਦਾ ਹੈ।
ਇੱਕ ਮੈਡਮ ਗੱਲ ਇਹ ਹੈ ਵੀ ਜਦੋਂ ਤੱਕ ਨਾ ਚੂਹੇ ਨੂੰ ਇਸ ਗੱਲ ਦਾ ਨਹੀਂ ਪਤਾ ਲੱਗਦਾ ਵੀ ਪਿੰਜਰੇ 'ਚ ਜਿਹੜੀ ਰੋਟੀ ਪਾਈ ਹੈ ਉਹ ਮੈਨੂੰ ਫਸਾਉਣ ਵਾਸਤੇ ਹੈ, ਓਨਾ ਚਿਰ ਮਤਲਬ ਪਬਲਿਕ ਦਾ ਬੁਰਾ ਹਾਲ ਹੀ ਰਹੂਗਾ।
ਹੂੰ। ਜੀ।
ਕਿਉਂਕਿ ਜਿਹੜੀਆਂ ਪਾਲਿਸੀਆਂ ਨੇ ਉਹ ਥੋੜੀਆਂ ਥੋੜੀਆਂ ਪਾਲਿਸੀਆਂ ਤਾਂ ਮਤਲਬ ਲੁਭਾਊ ਲੋਕ ਲੁਭਾਊ ਪਾਲਿਸੀਆਂ ਨੇ ਤੇ ਉਹਨਾਂ ਦੇ ਰਿਜ਼ਲਟ ਨੇ ਜਿਹੜੇ ਮਾਰੂ ਨੇ।
ਹੂੰ। ਜੀ।
ਜਿਸ ਤਰ੍ਹਾਂ ਹੁਣ ਆਪਣੇ ਪੰਜਾਬ ਦੇ ਵਿੱਚ ਪਾਣੀ ਦਾ ਲਾ ਲਓ, ਪਾਣੀ ਦਾ ਸੰਕਟ ਹੋਇਆ ਪਿਆ, ਪਰ ਸਰਕਾਰਾਂ ਝੋਨਾ ਲਵਾ ਰਹੀਆਂ ਨੇ।
ਹੂੰ। ਬਿਲਕੁਲ।
ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਸਾਲ ਦੋ ਸਾਲ ਦੇ ਵਿੱਚ ਕੁਛ ਤਾਂ ਹੁਣ ਚੱਲ ਹੀ ਪਿਆ ਵੀ ਬੋਤਲਾਂ 20-25 ਰੁਪਈਆਂ ਦੀ ਬੋਤਲ ਪਾਣੀ ਦੀ ਮਿਲਦੀ ਹੈ, ਮਤਲਬ ਹੋ ਸਕਦਾ ਹੈ 50 ਰੁਪਈਆਂ ਦੀ ਵੀ ਹੋ ਜੇ ਸਮੇਂ ਨਾਲ, ਕਿਉਂਕਿ ਪਾਣੀ ਤਾਂ ਪੀਣਾ ਹੀ ਪੈਣਾ ਹੈ।
ਹੂੰ। ਜੀ।
ਮਤਲਬ
ਬਿਲਕੁਲ।
ਇਹਨਾਂ ਚੀਜ਼ਾਂ ਤੋਂ ਨਾ ਕਾਫੀ ਮਤਲਬ ਆਪਾਂ ਨੂੰ ਸਿੱਖਿਆ ਲੈਣੀ ਪਊਗੀ।
ਹੂੰ।
ਆਪਾਂ ਨੂੰ ਆਪ ਹਥਿਆਰ ਚੱਕਣੇ ਪੈਣਗੇ, ਆਪਾਂ ਨੂੰ ਮਤਲਬ ਵੋਟ ਦੇ ਹਥਿਆਰ ਨੇ ਜਿਹੜੇ ਆਪਣੇ ਆਪ ਚੱਕਣੇ ਪੈਣਗੇ, ਇਹਨਾਂ ਨੂੰ ਆਪਾਂ ਨੂੰ ਸਿਖਾਉਣਾ ਪਊਗਾ ਤਾਂ ਇਹ ਮਤਲਬ ਆਪਣਾ ਜੀਵਨ ਬਸਰ ਜਿਹੜਾ ਉਹ ਸੌਖਾ ਹੋ ਸਕਦਾ, ਵਰਨਾ ਇਹਨਾਂ ਦੇ ਤਾਂ ਕਿਉਂਕਿ ਜੇ ਵੱਡੀ ਸਰਕਾਰ ਸੈਂਟਰ ਦੇ ਵਿੱਚ ਕਿਸੇ ਦੀ ਵੀ ਆ ਜਾਂਦੀ ਹੈ, ਇਹ ਤਾਂ ਕਠਪੁਤਲੀਆਂ ਨੇ, ਜਿਹੜੇ ਸਰਕਾਰਾਂ ਚਲਾਉਣ ਵਾਲੇ ਨੇ ਉਹ ਤਾਂ ਅਡਾਨੀ ਅੰਬਾਨੀ ਹੀ ਨੇ।
ਜੀ। ਹੂੰ। ਬਿਲਕੁਲ।
ਉਹ ਸਾਰਾ ਜਿਹੜਾ ਪਬਲਿਕ ਸੈਕਟਰ ਹੈ ਉਹਨੂੰ ਖਤਮ ਕਰਕੇ ਪ੍ਰਾਈਵੇਟ ਸੈਕਟਰ ਚਲਾਉਣਾ ਜਿਹੜਾ ਉਹ ਇਹਨਾਂ ਦੇ ਅਡਾਨੀ ਅੰਬਾਨੀ ਉਹਨਾਂ ਦੇ, ਚਾਹੇ ਸਰਕਾਰ ਕਿਸੇ ਦੀ ਆ ਜੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਜੀ, ਗੱਲ ਉਹੀ ਹੈ ਕਿ ਦੇਖੋ, ਜੇਕਰ ਆਪਾਂ ਇੱਥੇ ਇੱਕ ਮੋਬਾਈਲ ਫੋਨ ਦੇ ਰਿਚਾਰਜ ਦੀ ਵੀ ਗੱਲ ਕਰੀਏ ਕਿ ਮੋਬਾਈਲ ਫੋਨ ਦੇ ਰਿਚਾਰਜ ਪਹਿਲਾਂ ਕਿੰਨੇ ਦੇ ਸੀ ਤੇ ਅੱਜ ਦੇਖ ਲਓ ਕਿ ਕਿੰਨੇ ਜ਼ਿਆਦਾ ਮਹਿੰਗੇ ਹੋ ਚੁੱਕੇ ਨੇ ਸਿਰਫ ਕਾਲਿੰਗ ਰਿਚਾਰਜ ਹੀ।
ਹਾਂਜੀ ਹਾਂਜੀ, ਇਹ ਤਾਂ ਫਿਰ ਹਰ ਇਹਨਾਂ ਨੇ ਚਲਾਇਆ ਹੋਇਆ ਪਹਿਲਾਂ, ਮਤਲਬ ਆਪਾਂ ਨੂੰ ਦੇ ਦਿੱਤਾ ਵੀ ਫ੍ਰੀ ਦਿੰਦੇ ਆ ਜੀ ਰਿਚਾਰਜ ਇੰਨੇ ਚਿਰ ਦਾ ਫ੍ਰੀ ਫ੍ਰੀ, ਹੁਣ ਤੁਸੀਂ ਲਾ ਲਓ ਵੀ 700-800 ਤੋਂ ਘੱਟ ਕੋਈ ਕਰਦੇ ਨਹੀਂ ਹਨ।
ਜੀ। ਹੂੰ।
ਮਤਲਬ ਇਹਦਾ ਕੰਮ ਹੀ ਇਹ ਹੈ ਜੀ, ਜਿਹੜਾ ਸੈਕਟਰ ਹੈ ਇਹ ਪ੍ਰਾਈਵੇਟ ਸੈਕਟਰ ਹੈ, ਇਹਨਾਂ ਦਾ ਕੰਮ ਹੀ ਇਹ ਹੈ ਵੀ ਲੋਕਾਂ ਨੂੰ ਕੇਰਾਂ ਫਸਾ ਲਓ, ਚੂਹੇ ਨੂੰ ਕੇਰਾਂ ਫਸਾ ਲਓ, ਬਾਅਦ ਚੋਂ ਪਿੰਜਰੇ ਚੋਂ ਬਾਹਰ ਨਿਕਲ ਨਹੀਂ ਸਕਦਾ।
ਜੀ।
ਚੂਹੇ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਿਹੜੀ ਰੋਟੀ ਪਾਈ ਹੈ ਫ੍ਰੀ ਦੀ ਘਿਓ ਲਾ ਕੇ, ਉਹ ਮੇਰੇ ਵਾਸਤੇ ਕਾਸ ਤੋਂ ਪਾਈ ਹੈ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਠੀਕ ਹੈ ਜੀ, ਮਿਹਰਬਾਨੀ। ਮੈਡਮ ਇੱਕ ਭਾਈ ਸਾਹਿਬ ਦਾ ਮੈਂ ਆਪਣਾ ਸੁਣੀ ਸੀ ਤੁਹਾਡੀ ਇੰਟਰਵਿਊ ਜੀ, ਤੇ ਉਹ ਜਿਹੜਾ ਨਸ਼ੇ ਬਾਰੇ ਜਾਂ ਹੋਰ ਬਾਰੇ, ਉਹ ਭਾਈ ਸਾਹਿਬ ਨਾਲ ਮੇਰੀ ਗੱਲ ਕਰਵਾ ਦਿਆ ਕਰੋ ਇਸ ਵਿਸ਼ੇ ਤੇ ਤਾਂ।
ਹਾਂਜੀ ਹਾਂਜੀ। ਜੀ ਜੀ ਜੀ, ਬਿਲਕੁਲ ਬਿਲਕੁਲ ਸਰ।
ਹਾਂ ਠੀਕ।
ਹਾਂਜੀ, ਸੰਜੀਵ ਸ਼ਰਮਾ ਜੀ, ਤੁਸੀਂ ਇੱਥੇ ਕੁਝ ਕਹਿਣਾ ਚਾਹੋਗੇ?
ਬਿਲਕੁਲ ਮੈਡਮ, ਬਿਲਕੁਲ। ਦੇਖੋ, ਅਸੀਂ ਤਾਂ ਕਹਿੰਦੇ ਸਿਸਟਮ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ, ਫਿਰ ਪਬਲਿਕ ਤੇ ਜਿਹੜਾ ਭਾਰ ਆ ਉਹ ਘਟੂਗਾ ਜੀ।
ਹੂੰ।
ਦੇਖੋ, ਇਹ ਪਬਲਿਕ ਤੇ ਹੀ ਭਾਰ ਹੈ, ਸਰਕਾਰਾਂ ਤੇ ਕੋਈ ਭਾਰ ਨਹੀਂ, ਰਾਜਨੀਤਿਕ ਲੋਕਾਂ ਤੇ ਕੋਈ ਭਾਰ ਨਹੀਂ। ਪਬਲਿਕ ਨੇ ਆਪਣਾ ਭਾਰ ਕਿੱਦਾਂ ਘਟਾਉਣਾ, ਜਿੰਨਾ ਕੁ ਅਸੀਂ ਘਟਾ ਸਕਦੇ ਹਾਂ ਉਨਾ ਕੁ ਅਸੀਂ ਸਾਨੂੰ ਸਹਿਯੋਗ ਕਰਨਾ ਚਾਹੀਦਾ। ਜਿੰਨਾ ਕੁ ਸਰਕਾਰਾਂ ਤੋਂ ਹੁੰਦਾ ਸਰਕਾਰਾਂ ਕਰਦੇ, ਸਰਕਾਰਾਂ ਤਾਂ ਬਹੁਤ ਘੱਟ ਕਰਦੀਆਂ।
ਹੂੰ
ਹਾਲਾਂਕਿ ਸਾਨੂੰ ਜਾਗਰੂਕ ਹੋਣ ਦੀ ਜ਼ਰੂਰਤ ਹੈ। ਜੇ ਅਸੀਂ ਦੇਖਿਆ ਜਾਵੇ ਮੈਡਮ, 2014 ਦੀ ਗੱਲ ਕਰੀਏ, ਉਹੀ 460-65 ਰੁਪਏ ਦਾ ਸਿਲੰਡਰ ਸੀਗਾ, ਜਿਹੜੀ ਮੈਡਮ ਸਮ੍ਰਿਤੀ ਇਰਾਨੀ ਨੇ ਰੋਸ ਪ੍ਰਦਰਸ਼ਨ ਕਰਿਆ ਸੀਗਾ, ਸਿਰ ਤੇ ਸਿਲੰਡਰ ਚੱਕ ਕੇ ਉਹਨਾਂ ਨੇ ਆਪਣੀ ਇੱਕ ਯਾਤਰਾ ਕੱਢੀ ਸੀਗੀ, ਉਹਨਾਂ ਨੇ ਆਪਣਾ ਇੱਕ ਮਾਰਚ ਕੱਢਿਆ ਸੀਗਾ।
ਹੂੰ ਜੀ। ਹੂੰ
ਦੇਖੋ ਅੱਜ ਉਹੀ ਸਿਲੰਡਰ ਕਿੱਥੇ ਚਲਾ ਗਿਆ। ਹੁਣ ਥੋੜੇ ਦਿਨਾਂ ਤੱਕ ਦੇਖਿਓ ਮੈਡਮ, ਡੀਜ਼ਲ, ਪੈਟਰੋਲ ਜਾਂ ਜਿਹੜੀਆਂ ਸਾਡੀਆਂ ਰੋਜ਼ ਦੀਆਂ ਲੋੜੀਂਦੀ ਚੀਜ਼ਾਂ, ਉਹਨਾਂ ਦੇ ਉੱਤੇ ਮਹਿੰਗਾਈ ਕਿੰਨੀ ਵੱਧਦੀ ਹੈ।
ਹੂੰ ਬਿਲਕੁਲ, ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਮਹਿੰਗਾਈ ਇੱਥੇ ਕਿਹੜੇ ਅੰਕੜੇ ਪਾਰ ਕਰੇਗੀ, ਇਹ ਤਾਂ ਆਉਣ ਵਾਲਾ ਵਕਤ ਹੀ ਇੱਥੇ ਤੈਅ ਕਰ ਸਕਦਾ ਹੈ। ਪਰ ਜੇਕਰ ਆਪਾਂ ਕਹਿ ਦਈਏ ਕਿ ਇੱਥੇ ਸਰਕਾਰਾਂ ਨੂੰ ਆਮ ਲੋਕਾਂ ਦੇ ਉੱਤੇ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਦੇਸ਼ ਦੇ ਵਿੱਚ ਨਾ ਸਿਰਫ ਸਹੀ ਵਰਗ ਦੇ ਲੋਕ ਰਹਿੰਦੇ ਨੇ, ਬਲਕਿ ਇੱਥੇ ਜਿਹੜੇ ਆਮ ਲੋਕ ਨੇ, ਜਿਹੜੇ ਕਿ ਅਫੋਰਡ ਨਹੀਂ ਕਰ ਸਕਦੇ, ਉਹਨਾਂ ਲੋਕਾਂ ਦੀਆਂ ਚੀਜ਼ਾਂ ਦੇ ਉੱਤੇ ਵੀ ਧਿਆਨ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਬਿਲਕੁਲ ਮੈਡਮ, ਚੇਂਜਿੰਗ ਦੀ ਜ਼ਰੂਰਤ ਹੈ। ਅਸੀਂ ਤਾਂ ਉਹੀ ਕਹਿੰਦੇ ਹਾਂ ਵੀ ਪਬਲਿਕ ਬਾਰੇ ਸਰਕਾਰਾਂ ਸੋਚਣ ਜੀ।
ਜੀ
ਦੇਖੋ ਸਰਕਾਰਾਂ ਨੂੰ ਕੋਈ ਕਹਿੰਦਾ ਨਹੀਂ ਹੁੰਦਾ ਵੀ ਹਾਂ ਗਲਤ ਹੈ ਜਾਂ ਠੀਕ ਹੈ, ਲੇਕਿਨ ਅਗਰ ਠੀਕ ਉਹ ਕੰਮ ਕਰਨਗੇ ਤਾਂ ਠੀਕ ਕਹਿਣਗੇ, ਅਗਰ ਨਹੀਂ ਕੰਮ ਕਰਨਗੇ ਤਾਂ ਕਹਿਣਗੇ ਵੀ ਸਰਕਾਰਾਂ ਕੰਮ ਨਹੀਂ ਜੀ ਕਰਦੀਆਂ। ਲੇਕਿਨ ਸੋਚਣ ਦੀ ਮੈਡਮ, ਅਗਰ ਇਹੀ ਜਿਹੜੇ ਕਾਰਪੋਰੇਟ ਘਰਾਣੇ ਆ ਕਿਤੇ ਇਹਨਾਂ ਬਾਰੇ ਸਰਕਾਰਾਂ ਸੋਚਦੀਆਂ ਰਹੀਆਂ।
ਬਿਲਕੁਲ।
ਅੱਜ ਤੁਸੀਂ ਰਿਚਾਰਜ ਦੀ ਗੱਲ ਕਰਦੇ ਸੀ ਮੈਡਮ, ਉਹੀ ਅੰਬਾਨੀ ਹੈ ਜਿਹਦਾ ਰਿਲਾਇੰਸ ਹੈ, ਜੀਓ ਹੈ, ਪਹਿਲਾਂ ਲੋਕ ਫ੍ਰੀ ਤੇ ਲਾਏ ਆ, ਫ੍ਰੀ ਤੇ ਲਾਣ ਲੱਗ ਗਏ, ਅੱਜ ਉਹੀ ਰਿਚਾਰਜ ਕਿੱਥੇ ਚਲੇ ਗਿਆ। ਜੇ ਇਸ ਰਿਚਾਰਜ ਦੀ ਗੱਲ ਕਰੀਏ ਮੈਡਮ, ਸਾਡੀ ਮੇਰੀ ਖੁਦ ਦੀ ਜੋਬ ਹੈ ਜਿਹੜੀ ਰਿਚਾਰਜ ਤੇ ਟਿਕੀ ਹੋਈ ਹੈ।
ਹੂੰ
300 ਰੁਪਏ ਦਾ ਰਿਚਾਰਜ, 15,000 ਦਾ ਮੋਬਾਈਲ ਜੇ ਸਾਡੇ ਕੋਲ ਆ, ਸਾਡੀ ਅਟੈਂਡੈਂਸ ਲੱਗਦੀ ਹੈ ਤਦ ਸਾਡੀ ਨੌਕਰੀ ਕਾਇਮ ਹੈ, ਨਹੀਂ ਸਾਡੀ ਨੌਕਰੀ ਕਾਇਮ ਨਹੀਂ ਜੀ ਹੈ।
ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਦੇਖੋ ਆਪਾਂ ਇਹਨਾਂ ਸਭ ਚੀਜ਼ਾਂ ਦੇ ਉੱਤੇ ਡਿਪੈਂਡ ਹੋ ਚੁੱਕੇ ਹਾਂ। ਹਾਲਾਂਕਿ ਇਹ ਸਭ ਚੀਜ਼ਾਂ ਆਪਣੇ ਲਈ ਓਨੀਆਂ ਜ਼ਰੂਰੀ ਬਣਵਾ ਦਿੱਤੀਆਂ ਗਈਆਂ ਨੇ ਜਿੰਨਾ ਕਿ ਦੇਖੋ ਪਹਿਲਾਂ ਕੀ ਹੁੰਦਾ ਸੀ ਕਿ ਪਹਿਲਾਂ ਇਹਨਾਂ ਸਭ ਚੀਜ਼ਾਂ ਦੇ ਬਿਨਾਂ ਸਰ ਵੀ ਜਾਂਦਾ ਸੀ, ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਆਪਣੀ ਸੇਫਟੀ ਦੇ ਲਈ ਜਾਂ ਫਿਰ ਆਪਣੇ ਕੰਮਕਾਰ ਨੂੰ ਚਲਾਉਣ ਦੇ ਲਈ ਇਹ ਚੀਜ਼ਾਂ ਵੀ ਬਹੁਤ ਜ਼ਿਆਦਾ ਜ਼ਰੂਰੀ ਬਣ ਚੁੱਕੀਆਂ ਨੇ।
ਮੈਡਮ ਜ਼ਰੂਰੀ ਹੋ ਗਿਆ, ਦੇਖੋ ਹੁਣ ਸਕੂਲਾਂ 'ਚ ਜ਼ਰੂਰੀ ਕਰਨ ਲੱਗ ਗਏ ਜੀ ਫੋਨ, ਆਨਲਾਈਨ ਪੜ੍ਹਾਈਆਂ ਜ਼ਰੂਰੀ ਕਰਨ ਲੱਗ ਗਏ।
ਜੀ। ਹੂੰ
ਪ੍ਰਾਈਵੇਟ ਜੋਬ ਸੈਲਰੀ ਹੈ 12-13 ਹਜ਼ਾਰ ਰੁਪਈਆ, 15,000 ਦਾ ਬੰਦਾ ਫੋਨ ਰੱਖੂਗਾ, 300 ਰੁਪਈਏ ਦਾ ਰਿਚਾਰਜ ਕਰਾਊਗਾ, ਤਦ ਜਾ ਕੇ ਉਹ 12,000 ਰੁਪਏ ਮਹੀਨੇ ਦਾ ਲਊਗਾ ਜੀ।
ਹੂੰ
ਆਉਣ ਜਾਣ ਦਾ ਖਰਚਾ ਉਹਦਾ ਜੀ। ਕਹਿਣ ਦਾ ਮਤਲਬ ਇਹ ਸਾਡੇ ਖਰਚੇ ਤਾਂ ਵੱਧ ਰਹੇ ਆ ਜੀ, ਸਾਡੀ ਮਹਿੰਗਾਈ ਤਾਂ ਵੱਧ ਰਹੀ ਹੈ, ਸਾਡੀ ਆਮਦ ਰੋਟੀ ਖੜੀ ਹੈ ਜੀ।
ਹੂੰ ਜੀ। ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਕਿ ਮਹਿੰਗਾਈ ਨੇ ਇੱਕ ਵਾਰ ਫਿਰ ਤੋਂ ਦਸਤਕ ਦੇ ਦਿੱਤੀ ਹੈ, ਇੱਥੇ ਚੀਜ਼ਾਂ ਜਿਹੜੀਆਂ ਨੇ ਇੱਕ ਵਾਰ ਫਿਰ ਤੋਂ ਮਹਿੰਗੀਆਂ ਹੋ ਚੁੱਕੀਆਂ ਨੇ। ਜੇਕਰ ਮੰਡੀ ਦੀ ਵੀ ਗੱਲ ਕੀਤੀ ਜਾਵੇ ਤਾਂ ਇਹ ਵੀ ਤੁਹਾਡੀ ਜਿਹੜੀ ਜੇਬ ਤੇ ਸਿੱਧਾ ਸਿੱਧਾ ਅਸਰ ਪਾ ਰਹੀ ਹੈ। ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਮਹਿੰਗਾਈ ਕਿੰਨੀ ਘੱਟ ਹੁੰਦੀ ਹੈ ਜਾਂ ਕਿੰਨੀ ਵੱਧ ਹੁੰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਇੱਥੇ ਤੈਅ ਕਰੇਗਾ। ਫਿਲਹਾਲ ਦੀ ਘੜੀ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਆਪਣੀ ਕੀ ਰਾਏ ਰੱਖਦੇ ਹੋ, ਕੀ ਸੋਚਦੇ ਹੋ, ਸਾਡੇ ਨਾਲ ਸਾਂਝੀ ਕਰਨ ਦੇ ਲਈ ਤੁਸੀਂ ਜਿਹੜਾ ਨੰਬਰ ਦੇਖ ਰਹੇ ਹੋ ਇਸ ਉੱਤੇ ਸਾਨੂੰ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਵੀ ਨਾ ਭੁੱਲਿਆ ਕਰੋ।
ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ।